ਵੇ ਵੀ ਇੱਧਰ ਹੀ ਜੀ ਹਾਂ ਜਦੋਂ ਉਹ ਉਹਦੇ ਟੱਪਾਂ ਡੇ ਜਾਂਦੇ ਨੇ ਇਹ ਤਾਂ ਪਲਾ ਹੋ ਜਾਂਦਾ ਜੀ ਹੂੰ ਇਹ ਮਿੱਟੀ ਚਲਦੀ ਹੈ ਬੰਦ ਤੇ ਉਹ ਬੰਦ ਪਾ ਦੇਗਾ ਉਹ ਨਹੀਂ ਮਨਜ਼ੂਰ ਪਈ ਬਾਸ ਫੁੱਟ ਨਹੀਂ ਵੀ ਗੋਸੇ ਉਹ ਪੰਜਪੁਰ ਥੱਲੇ ਕਰ ਦੋ ਤੇ ਇਹ ਵੱਜਣਗੇ ਹਾਂ ਕਿ ਇਹ ਵੱਜ ਕੇ ਇਹ ਤਾਂ ਨਹੀਂ ਡੁੱਬਣਾਗੇ ਆਪਾਂ ਇਹ ਸ਼ੁਰੂ ਕਰਨੀ ਹੈ ਹੁਣ ਸਰਕਾਰ ਹਾਂ ਜੀ ਜਦੋਂ ਸ਼ੁਰੂ ਕਰਾਂਗੇ ਤੁਹਾਨੂੰ ਨਾਲ ਭਾਵਾਂਗੇ ਠੀਕ ਹੈ ਜੀ ਜਿੰਨਾ ਤੁਸੀਂ ਕਹੋਗੇ ਆਪਾਂ ਉਸ ਹਿਸਾਬ ਨਾਲ ਕਰ ਦਾਂਗੇ ਠੀਕ ਜੇ ਜਨੇ ਬਚੀ ਦੀ ਦੱਸਦੇ ਵੀ ਪਹਿਲਾਂ ਵੱਜ ਜੇ ਜਦੋਂ ਤੁਸੀਂ ਵੱਜ ਜੀਓ ਉਹਦੇ ਨਾਲ ਡੁਕੋ ਦੇਖੋ ਦੇਖੋ ਪਾਣੀ ਦਾ ਤਾਂ ਹਮੇਸ਼ਾ ਜੇ ਓਵੇਂ ਗੱਲ ਕਰੀਏ ਤਾਂ ਜਿੱਧਰ ਨੇਚਰਲ ਵਹਾ ਹੈ ਹਾਂਜੀ ਹਾਂਜੀ ਉਧਰ ਹੀ ਠੀਕ ਰਹੇਗਾ ਜੇ ਐਵੇਂ ਪਾਸਿਆਂ ਨੂੰ ਜਾਨੇ ਜਾਨੇ ਜੇ ਤਾਂ ਸਰ ਇਹ ਲੋਕਦੀ ਹੈ ਜੇ ਹਾਂ ਦਾਗ ਲੱਗਦੀ ਹੈ ਦਾਗ ਲੱਗਦੀ ਨੇ ਫਿਰ ਇਮਾਰਤ ਫੇਰ ਪੈਂਦੀ ਹੈ ਹਾਂਜੀ ਕੋਈ ਗੱਲ ਨਹੀਂ ਇਹ ਤੁਸੀਂ ਇਹ ਤੋਂ ਮਗਰ ਚਲੋ ਹੁਣ ਤਾਂ ਸਾਰੇ ਜਿਹੜਾ ਹਿਸਾਬ ਨਾਲ ਆ ਸਾਰੇ ਰੀਪਲਾਨ ਕਰਨਾ ਪਊਗਾ ਠੀਕ ਹੈ ਨਾ ਜਿਹੜੇ ਕਿਵੇਂ ਉਸ ਹਿਸਾਬ ਨਾਲ ਕਰਕੇ ਕਿ ਤੁਸੀਂ ਤਾਂ ਪ੍ਰਧਾਨ ਜੀ ਤੁਹਾਡਾ ਧੰਵਾਦ ਕਰਦੇ ਆ ਤੁਸੀਂ ਕੀਮਤੀ ਟਾਈਮ ਕੱਟ ਕੇ ਮੈਂ ਤਾਂ ਲੋਈ ਗੱਲ ਨਹੀਂ ਕਰ ਦਿੰਦਾ ਸਾਰੇ ਲੋਕਾਂ ਨੂੰ ਰਸਤੇ ਦਾ ਕਿਰਾਇਆ ਕਿਉਂਕਿ ਸਾਡਾ ਹੁਣ ਪਿੰਡ ਦਾ ਰਸਤਾ ਟੁੱਟ ਗਿਆ ਵੀ ਲੁੱਟ ਗਿਆ ਉਹਦੇ ਨਾਲ ਹੀ ਬੰਦ ਹੋ ਗਿਆ ਉਹ ਹੀ ਰਸਤੇ ਸਾਨੂੰ ਹਾਂਜੀ ਹਾਂਜੀ ਅੱਛਾ ਇਹ ਜਿੱਡੀ ਕੋਈ ਹੋਰ ਨਾਲ ਖੜੀ ਆ ਸਰ ਇਹ ਮਰਨੇ ਪਾਸ ਕੀ ਸਰ ਇਹ ਰਿਸਪੈਕਟ ਨਹੀਂ ਆਈ ਜਿੱਦੀ ਵਿੱਚ ਜਿੰਨਾ ਸੈੱਟ ਬਣਾ ਕੇ ਬੜੀ ਮਿਹਨਤ ਨਾਲ ਦਿੱਤਾ ਅੱਛਾ ਉਹ ਸਾਰਾ ਹੀ ਲੜਦੇ ਆ ਹਾਂ ਜੇ ਟਰੈਕਟਰ ਵਿੱਚ ਇਹ ਸਾਰਾ ਚੀਜ਼ੇ ਤੋਂ ਬਾਅਦ ਬਲੀਆ ਬੈਠੇ ਉਹ ਕ੍ਰਿਟੀਕਲ ਵਿੱਚ ਬਿਸਤਰਾ ਮਨ ਕੋਈ ਚੀ ਰਹੀ ਨਹੀਂ ਪਰ ਸਾਡੀ ਵੱਡੀ ਮੰਗ ਇਹੋ ਜੀ ਆ ਤੁਸੀਂ ਨਾ ਹੋਏ ਜੀ ਕੋਈ ਸਾਡੇ ਸਾਰੇ ਮਸਲੇ ਹੱਲ ਹੋ ਜਾਂਦੇ ਜਿਹੀਂ ਅਸੀਂ ਅੱਗੇ ਤੋਂ ਡੁੱਬਣਾ ਬਚ ਜਾਾਂਗੇ ਹੁਣ ਤੱਕ ਤੇ ਡੁੱਬਦੇ ਹੀ ਆ ਪਾਣੀ ਤਾਂ ਹੁੰਦੇ ਰਹਿਣੇ ਦੀ ਰਾਵੀ ਹਟ ਨਹੀਂ ਸਕਦੀ ਉਹ ਬਲਾਕ ਜਿਹੜਾ ਮਜ਼ਬੂਤ ਹੋ ਜਾਏ ਉਹ ਮਲਟੀ ਹੋ ਮਜ਼ਬੂਤ ਹੋ ਜਾਏ ਸਿੱਧਾ ਚੱਲ ਜੇ ਬਿਲਕੁਲ ਠੀਕ ਹੈ 20 ਮਿੰਟ ਪੱਸ ਸਕਦੇ ਜੀ ਹਾਂ ਕੋਈ ਨਹੀਂ ਹੁਣ ਅਗਲੇ ਪਲਾਨਿੰਗ ਦੇ ਹਿਸਾਬ ਨਾਲ ਹੀ ਕਰਾਵਾਂਗੇ ਠੀਕ ਹੈ ਹਾਂ ਮੇਰੇ ਫਿਕਰੋ ਕਰੋ ਬਾਕੀ ਤੁਹਾਡਾ ਧੰਨਵਾਦ ਜੀ ਮੰਤਰੀ ਸਾਹਿਬ ਲੇਕਿਨ ਆ ਉਹ ਸਾਰੇ ਰੱਤਾ ਘਾਟੇ ਕੋਲ ਨੂੰ ਵਾਕਿਆ ਹੀ ਪੰਜ ਵਾਰੀ ਫੋਟ ਨਹੀਂ ਵੀ ਕਰਕੇ ਨਾ ਉਹ ਮਿੱਟੀ ਭਾਵੇਂ ਇਹ ਸਾਰੀ ਉਧਰ ਛੱਡੋ ਉਧਰ ਖੜਕੇ ਨਾ ਉਹ ਮਜ਼ਬੂਤ ਕਰੀਏ ਹਾਂ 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 ਸਾਰਾ ਇਹੋ ਚਲੋ ਹਾਂ ਜੀ ਦੋ ਚਾਰ ਦਿਨ ਤੋਂ ਵੇਖਿਆ ਨਹੀਂ ਗਿਆ ਸਾਡੇ ਨੇ ਦੇਖਿਆ ਕਿਤੇ ਹੁਣ ਨਹੀਂ ਦੇਖਿਆ ਜਾ ਰਿਹਾ ਜੀ ਕਮਾਲ ਕਰੀ ਜਾਂਦੇ ਹੋ ਕਰਾਂ ਦੇ ਜੋ ਹਾਲਾਤ ਨੇ ਕੀਤੇ ਨੇ ਲੋਕ ਕਿੱਦਾਂ ਰਹਿੰਦੇ ਚਲੋ ਮੁੰਡਾ ਬਾਹਰ ਹੀ ਸਾਰੀ ਮਿਹਨਤ ਲੱਖ ਨੇ ਬਣਾਉਂਦੀ ਜੋ ਵੀ ਸਰਕਾਰ ਨੂੰ ਇੱਕ ਕਰਾਇਓ ਸਰ ਜੀ ਇੱਕ ਰਾਉਂ ਪਾਗ ਆਇਆ ਜੀ ਕੱਲੋ ਚਰੇ ਏਦਾਂ ਵੇਖੀ ਉਹਨੇ ਕੋਠੀ ਜਿਹਦਾ ਵਿਆਹ ਹੈ ਨਾ ਉਹਨੇ ਵਿਆਹ ਕਰਾਉਣ ਵਾਸਤੇ ਚਾਹੇ ਨੇ ਹੋਣਾ ਵੀ ਕੋਠੀ ਤਿਆਰ ਹੋ ਗਈ ਆ ਕੱਲ ਉਹਦਾ ਰੋਣ ਵੇਖਿਆ ਨਹੀਂ ਜਾਂਦਾ ਸਾਡੇ ਕੋਲ ਜੀ ਚਲੋ ਕੀ ਕਰ ਸਕਦੇ ਆ ਨਹੀਂ ਇਹ ਤਾਂ ਕੁਦਰਤ ਦਾ ਹੀ ਆ ਜੀ ਜੋ ਵੀ ਹੁਣ ਇਹਦੇ ਬਸ ਨਹੀਂ ਬਹੁਤ ਚੀਜ਼ਾਂ ਤੁਸੀਂ ਕਰ ਸਕਦੇ ਆ ਹੈ ਥੋੜਾ ਸਹੀ ਤਰੀਕੇ ਨਾਲ ਮੈਨੇਜਮੈਂਟ ਕੀਤੀ ਤੇ ਵਧੀਆ ਹੂੰ ਕਹਿੰਦੇ ਤਾਂ ਪਹਿਲਾਂ ਉਹਨੂੰ ਕੱਪ ਕਰ ਲੈ ਜੀ ਬਿਲਕੁਲ ਠੀਕ ਹੈ ਜੀ ਦੇਖੋ ਸਾਨੂੰ 23 ਚ ਲੱਗਦਾ ਹੈਗਾ ਕਿ ਉਹ ਪੋਲ ਕਰਕੇ ਨੁਕਸਾਨ ਹੋ ਜਾਣਾ ਹੈ ਜੀ ਆਪਾ ਪੋਲ ਬਣਾ ਤਾਂ ਉੱਥੇ ਵੀ ਜਿਆਦਾ ਇਹ ਦੇ ਕਰਕੇ ਉਹ ਤਾਂ ਬਹੁਤ ਵੱਡਾ ਪਰਾਲਾ ਪਰ ਹੁਣ ਸਭ ਤੋਂ ਵੱਡੀ ਗੱਲ ਪਤਾ ਨਹੀਂ ਕਿਦੋਂ ਆਹ ਹੋ ਜਾਂਦਾ ਤੁਸੀਂ ਆਪਣੇ ਮਾਤਾ ਜੀ ਸਾਹਿਬ ਉਹ ਬੜਾ ਵੱਡਾ ਹਲਾ ਮਾਰਿਆ ਹੁਣ ਇੱਕ ਹੈ ਤੁਸੀਂ ਸਾਡਾ ਮਰਵਾ ਦਿਓ ਨਾ ਜੀ ਮਾਰ ਦਿਆਂਗੇ ਸਾਹਿਬ ਆਏ ਸਾਡੀ ਬੇਨਤੀ ਹੈ ਜੀ ਬਾਡੀਆਂ ਅਗਲੀ ਪੀਡੀਐਮ ਤੁਹਾਨੂੰ ਚਾਦ ਰੱਖਣੀਆਂ ਜੇ ਤੁਸੀਂ ਚੁੱਕੀ ਜਾਏ ਜੀ ਮੈਂ ਕਿਹਾ ਮੈਂ ਕਰਕੇ ਦਊ ਤੁਹਾਨੂੰ ਹੋਰ ਦੱਸੋ ਕੀ ਕਰੀ ਕੋਈ ਨਾ ਕਰੋ ਸਾਡਾ ਕੰਮ ਸ਼ੁਰੂ ਹੁੰਦਾ ਨਾ ਪੀਡਬਲੂਡੀ ਦਾ ਮੈਂ ਦਵਾਦਾ ਈਕਿਓ ਸਾਹਿਬ ਨੂੰ ਇੱਥੇ ਲਿਆਉਂਗਾ ਠੀਕ ਹੈ ਜੀ ਇਹਨਾਂ ਦੇ ਅਫਸਰ ਲਿਆਵਾਂਗੇ ਸਾਰੇ ਐਸਸੀ ਐਕਸ਼ਨ ਸਾਰੇ ਨਾ ਡਿਰੀਗੇਸ਼ਨ ਵਾਲਾ ਡਰੇਨ ਸਾਰਿਆਂ ਨੂੰ ਸਾਰਿਆਂ ਨੂੰ ਲਿਆ ਕੇ ਖਵਾ ਕੇ ਹਾਂਜੀ ਤੇ ਜੋ ਉੱਤੋਂ ਕੋ ਮਤਲ ਨਹੀਂ ਉਹ ਪ੍ਰਧਾਨ ਜੀ ਦੋਸਤਾਂ ਦੇ ਰੋਏ ਰਸਤਾ ਪਿੰਡ ਵਾਲਾ ਵੀ ਕੋਈ ਨਹੀਂ ਲੰਘਦਾ ਇਹ ਵੀ ਨਹੀਂ ਵੀ ਕੋਈ ਰਸਤਾ ਜਾਂ ਨੰਗਲ ਨਹੀਂ ਆ ਬਿਲਕੁਲ ਬੇਕਾਰ ਹੈ ਕੋਈ ਇੱਥੇ ਨਹੀਂ ਜਾਂਦਾ ਜੀ ਹਾਂਜੀ ਉਹੋ ਹੀ ਅੱਖ ਨਹੀਂ ਆਹੋ ਦੇਖੋ ਅੱਜ ਹਲਕਾ ਜਨਾਲਾ ਦੇ ਇਲਾਕਿਆਂ ਦੇ ਵਿੱਚ ਆਇਆ ਪਿੰਡ ਖੁੰਨੇ ਵਾਲਾ ਜਿੱਥੇ ਆਪਾਂ ਖੜੇ ਆਂ ਅੱਜ ਤਕਰੀਬਨ ਹਫਤਾ ਹੋ ਗਿਆ ਜਦ ਪਾਣੀ ਦੀ ਮਾਰ ਹੈ ਜਿਹੜੀ ਉਹ ਪਈ ਹੈ ਤਕਰੀਬਨ 12 12 14 14 ਫੁੱਟ ਤੱਕ ਪਾਣੀ ਚੜ ਗਿਆ ਸੀਗਾ ਲੋਕਾਂ ਨੇ ਬੜੀ ਹਿੰਮਤ ਕੀਤੀ ਸਰਕਾਰ ਦਾ ਸਹਿਯੋਗ ਰਿਹਾ ਢਾਲੀਵਾਲ ਸਾਹਿਬ ਖੁਦ ਆਪ ਕਿਉਂਕਿ ਇਹਨਾਂ ਦਾ ਹਲਕਾ ਪੈਂਦਾ ਆਪ ਗਰਾਊਂਡ ਦੇ ਉੱਪਰ ਹੈ ਸਾਰੇ ਨਗਰ ਵਾਲਿਆਂ ਨੇ ਹਿੰਮਤ ਮਾਰੀ ਨੁਕਸਾਨ ਬੇਸ਼ੱਕ ਬਹੁਤ ਹੋਇਆ ਪਰ ਕਿਉਂਕਿ ਇਸ ਵਾਰੀ ਪਾਣੀ ਇੰਨਾ ਹੈ ਕਿ ਮੀਂਹ ਨੇ ਵੀ ਸਾਰੇ ਰਿਕਾਰਡ ਤੋੜਦੇ ਪਿੱਛੋਂ ਜਿਹੜਾ ਪਾਣੀ ਆਇਆ ਹੈ ਉਹਨੇ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਬੜੀ ਤਬਾਹੀ ਹੈ ਜਿਹੜੀ ਉਹ ਮਚਾਈ ਹੈ ਪਰ ਜਿਵੇਂ ਕਹਿੰਦੇ ਨੇ ਕੁਦਰਤ ਅੱਗੇ ਜੋਰ ਨਹੀਂ ਚੱਲਦਾ ਕਿਸੇ ਦਾ ਪਰ ਫਿਰ ਵੀ ਇੰਨਾ ਸ਼ੁਕਰ ਕਿ ਸਾਰਿਆਂ ਨੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕੀਤਾ ਇੱਕ ਦੂਜੇ ਦਾ ਸਰਕਾਰ ਵੀ ਪਹਿਲੇ ਦਿਨੋਂ ਮਾਨਸਾਹਬ ਦੀ ਅਗਵਾਈ ਦੇ ਵਿੱਚ ਬੜੀ ਸਤਰਕ ਸੀਗੀ ਸਾਡੇ ਸਾਰੇ ਕੈਬਨਿਟ ਮਿਨਿਸਟਰ ਔਨ ਗਰਾਉਂਡ ਫੀਲਡ ਦੇ ਵਿੱਚ ਸੀਗੇ ਸਿਵਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਵੀ ਬੜਾ ਉਪਰਾਲਾ ਕੀਤਾ ਸੋ ਨੁਕਸਾਨ ਚਾਹੇ ਵੱਡਾ ਪਰ ਫਿਰ ਵੀ ਮੈਂ ਅੱਜ ਇੱਥੇ ਦੌਰਾ ਕਰਨ ਲਈ ਆਇਆ ਹਾਂ ਤਾਂ ਹੀਬਤ ਸਾਹਿਬ ਔਰ ਰੀਟੋ ਸਾਹਿਬ ਨਾਲ ਨੇ ਸਾਰੀ ਸੰਗਤ ਨਾਲ ਹੈ ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਸਰਕਾਰ ਉਹਨਾਂ ਇਫੈਕਟਿਡ ਪਰਿਵਾਰਾਂ ਦੇ ਨਾਲ ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਕਿਸਦਾ ਜੋ ਫਸਲਾਂ ਦਾ ਜਿਵੇਂ ਢਾਲੀਵਾਲਾ ਵਿੱਚ ਦੱਸੇ ਤਕਰੀਬਨ 30 ਹਜ਼ਾਰ ਏਕੜ ਦੇ ਕਰੀਬ ਨੁਕਸਾਨ ਹੈ ਜਿਹੜਾ ਇਕੱਲੇ ਨਾਲੇ ਦੇ ਵਿੱਚ ਹੋਇਆ ਸੋ ਇਹ ਸਾਰਿਆਂ ਦਾ ਜਿਵੇਂ ਜਿਵੇਂ ਪਾਣੀ ਘਟੇਗਾ ਗਰਦੌਰੀਆਂ ਵੀ ਹੋਣਗੀਆਂ ਔਰ ਸਰਕਾਰ ਲੋਕਾਂ ਦੇ ਨਾਲ ਖੜੀ ਐ ਇਸ ਮੁਸ਼ਕਲ ਦੀ ਕਢੀ ਕਿਉਂਕਿ ਲੋਕਾਂ ਦੀ ਬਣਾਈ ਹੋਈ ਸਰਕਾਰ ਐ ਸੋ ਮੈਂ ਇਹੀ ਅੱਜ ਸਾਰੇ ਪਿੰਡ ਕੋਨੇਵਾਲ ਦੇ ਵਸਨੀਕਾਂ ਨੂੰ ਔਰ ਬਾਕੀ ਸਾਰੇ ਇਲਾਕਿਆਂ ਦੇ ਜਿੱਥੇ ਤੇ ਪਾਣੀ ਦੀ ਮਾਰ ਪਈ ਐ ਸਾਰਿਆਂ ਨੂੰ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਬੇਫਿਕਰ ਰਹੋ ਸਰਕਾਰ ਤੁਹਾਡੇ ਨਾਲ ਖੜੀ ਐ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਹੈ ਜਿਹੜਾ ਉਹ ਕਰਾਂਗੇ। ਕੀ ਕਿਹਾ ਸਰ ਅੱਜ ਜਿਵੇਂ ਅ ਜਨਾਲਾ ਖਲ ਪੇਦੇ ਵਿੱਚ ਪਹੁੰਚੇ ਆ ਸਾਡੇ ਮਾਨਯੋਗ ਪ੍ਰਧਾਨ ਜੀ ਸ਼੍ਰੀ ਅਮਨ अरोड़ा ਜੀ ਖਾਸ ਤੌਰ ਤੇ ਸਾਡੇ ਵਿੱਚ ਆਏ ਨੇ ਜਾਇਜ਼ਾ ਲੈ ਰਹੇ ਨੇ ਸਾਰੇ ਪਾਸੇ ਆ بارش ਬਹੁਤ ਜਿਆਦਾ ਹੋਈ ਤੁਹਾਨੂੰ ਸਾਰਿਆਂ ਨੂੰ ਪਤਾ ਹੁਣ ਵੀ بارش ਜਿਹੜੀ ਆ ਹੋ ਰਹੀ ਆ ਪਹਾੜਾਂ ਵਾਲੇ ਪਾਸੇ ਵੀ ਮੀਂਹ ਜਿਆਦਾ ਪੈ ਗਿਆ ਇਸ ਵਾਰ ਤੇ ਸਾਡੀ ਇਹ ਤਸੀਬਾਂ ਜਿਹੜਾ ਸੀਗਾ ਟੁੱਟ ਗਿਆ ਪਿਛਲੇ ਦਿਨੀ ਔਰ ਕਾਫੀ ਨੁਕਸਾਨ ਇੱਧਰ ਦੇ ਪਿੰਡਾਂ ਦਾ ਜਿਹੜਾ ਹੋਇਆ ਆ ਤੁਸੀਂ ਸਾਹਮਣੇ ਆ ਕੋਠੀ ਦੇਖ ਸਕਦੇ ਹੋ ਇਹ ਵੀ ਕਾਫੀ ਨੁਕਸਾਨੀ ਗਈ ਆ ਰੋੜੀ ਗਈ ਆ ਆਦਮਕੀ ਦੇ ਤੇ ਹੁਣ ਗੱਲ ਇਹ ਆ ਕਿ ਕੁਦਰਤ ਵੀ ਆਫਤਾ ਕੁਦਰਤ ਦੇ ਕੇ ਕਿਸੇ ਦਾ ਯੋਹਰ ਨਹੀਂ ਚੱਲਦਾ ਪਰ ਸਾਰੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਮੰਤਰੀ ਸਾਹਿਬਾਨ ਸਾਡੇ ਐਮ ਐਲ ਏ ਸਾਹਿਬਾਨ ਚੇਅਰਮੈਨ ਸਾਹਿਬਾਨ ਸਾਰੇ ਜਿਹੜੇ ਨੇ ਗਰਾਊਂਡ ਤੇ ਲੱਗੇ ਹੋਏ ਨੇ ਅਸੀਂ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਆ ਜਿੱਥੇ-ਜਿੱਥੇ ਵੀ ਕੋਈ ਸਮਾਨ ਦੀ ਚਾਰੇ ਦੀ ਚੌਕਰ ਦੀ ਜਿੱਥੇ ਰੋਡ ਪੈਂਦੀ ਆ ਉਥੇ ਅਸੀਂ ਪੁੱਜਦਾ ਜਿਹੜਾ ਆ ਉਹ ਕਰ ਰਹੇ ਆ ਨਾਲ ਹੀ ਜਿੱਥੇ ਲੋਕ ਜਿਹੜੇ ਨੇ ਜਿਹੜੇ ਫਸੇ ਸੀਗੇ ਉਹਨਾਂ ਨੂੰ ਰੈਸਕਿਊ ਕਰਕੇ ਸੁਰੱਖਿਤ ਥਾਵਾਂ ਤੇ ਪਹੁੰਚਾਇਆ ਗਿਆ ਸਾਡੇ ਕੋਲ ਸੈਂਟਰ ਵੀ ਬਣੇ ਨੇ ਜਿਹਨੇ ਸਕੂਲਾਂ ਦੇ ਵਿੱਚ ਵੀ ਨੇ ਹੋਰ ਵੀ ਪਬਲਿਕ ਨੈਸਸਿਟੀ ਅਸੀਂ ਬਣਾਏ ਨੇ ਸੋ ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਇਹ ਕੁਦਰਤੀ ਆਫਤ ਦਾ ਸਮਾਂ ਹੈ ਸਾਰੇ ਆਪਾਂ ਇਕੱਠੇ ਹੋ ਕੇ ਰਲ ਕੇ ਆਪਾਂ ਬਿਮਾਰੀ ਦੇ ਜਿਹੜੇ ਪ੍ਰਭਾਵ ਨੇ ਇਸ ਆਫਤ ਦੇ ਇਤੋਂ ਆਪਾਂ ਪ੍ਰਭਾਵਾਂ ਨੂੰ ਟੱਕ ਕਰੀਏ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਜੀ ਮੈਂ ਦੇਖਿਆ ਮੈਂ ਅੱਗੇ ਵੀ ਆਇਆ ਸੀਗਾ 2-3 ਦਿਨ ਪਹਿਲਾਂ ਬੜਾ ਗਰਾਊਂਡ ਦੇ ਉੱਤੇ ਲੋਕਾਂ ਦੇ ਨਾਲ ਲਾਸ਼ਾਂ ਕਾਇਮ ਕਰਕੇ ਕਾਫੀ ਜਿਹੜਾ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ ਸੋ ਇਹ ਸਮਾਂ ਜਿਹੜਾ ਆ ਅ ਜਦੋਂ ਇੰਨੀ ਵੱਡੀ ਕੁਦਰਤੀ ਤੈਰ ਵਰਤ ਜੇ ਉਹਦੇ ਵਿੱਚ ਮੈਂ ਸਮਝਦਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਕੰਮ ਆ ਉਹ ਕਰਨਾ ਚਾਹੀਦਾ ਤਾਂ ਕਿ ਅਸੀਂ ਜਾਨੀ ਮਾਲੀ ਨੁਕਸਾਨ ਬਚਾ ਸਕੀਏ ਅ ਪਿਛੇ ਦੇਖਦੇ ਆਏ ਆ ਬੀਐਸਐਫ ਦੀਆਂ ਗੱਡੀਆਂ ਉਹ ਵੀ ਰੈਸਕਿਊ ਕਰਨ ਆਏ ਸੀਗੇ ਉਹ ਗੱਡੀਆਂ ਉੱਥੇ ਦੀਆਂ ਉੱਥੇ ਰਹਿ ਗਈਆਂ ਗੱਡੀਆਂ ਦੇ ਉੱਤੋਂ ਦੀ ਵੀ ਪਾਣੀ ਜਿਹੜਾ ਦਨ ਲੱਗ ਗਿਆ ਉਹਨਾਂ ਨੇ ਵੀ ਜਾ ਕੇ ਛੱਤ ਦੇ ਉੱਤੇ ਚੜ ਕੇ ਜਾਨਾਂ ਬਚਾਈਆਂ ਸੋ ਬੜਾ ਸ਼ਕਾ ਸਮਾਂ ਪਰਮਾਤਮਾ ਭਲੀ ਕਰੇ ਵਾਹਿਗੁਰੂ ਦੇ ਚਰਨਾ ਦੇ ਵਿੱਚ ਇਹੋ ਅਰਦਾਸ ਬੇਨਤੀ ਆ ਕਿ ਸਾਡੇ ਇਲਾਕੇ ਦੇ ਉੱਤੇ ਸਾਡੇ ਪੰਜਾਬ ਦੇ ਉੱਤੇ ਬੇਰ ਭਿਆਸ ਰੱਖੇ ਔਰ ਇਹ ਜਿਹੜੀ ਕੁਦਰਤੀ ਆਫਤਾਂ ਜਿਹੜਾ بارشਾਂ ਇਹ ਘੱਟ ਹੋਵੇ ਔਰ ਅਸੀਂ ਦੁਬਾਰਾ ਤੋਂ ਜਿਹੜਾ ਆ ਉਹ ਜਿਹੜੇ ਨਾਰਮਲ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰਨ ਵਾਲੀ ਹੈ ਬਹੁਤ ਬਹੁਤਾਂ ਤੁਸੀਂ ਵੀ ਲਗਾਤਾਰ ਲੋਕਾਂ ਨਾਲ ਮਿਲਦੇ ਰਹੇ ਹੋ ਜੀ ਅੱਜ ਅੱਜ ਪਾਰਟੀ ਪ੍ਰਧਾਨ ਪਹੁੰਚੇ ਤੁਸੀਂ ਕੀ ਕਹਿਣਾ ਚਾਹੋਗੇ ਨਹੀਂ ਜੀ ਬਸ ਮੇਰੇ ਤੇ ਮੇਰੀ ਬੇਨਤੀ ਹੈ ਮੇਰੇ ਪਾਰਟੀ ਪ੍ਰਧਾਨ ਆਏ ਮਨੋਲ ਰਾਜੀ ਸਾਡੇ ਅਜ ਨਾਲੇ ਆਲੇ ਦਾ ਸਾਡਾ ਦੁੱਖ ਦਰਦ ਸਾਡੀਆਂ ਪੀੜਾਂ ਉਹ ਵਡਾਉਣ ਆਏ ਆ ਇਹਨਾਂ ਦਾ ਬਹੁਤ ਧੰਨਵਾਦ ਆ ਕੀਮਤੀ ਸਮਾਂ ਕੱਢ ਕੇ ਆਏ ਆ ਸਰ ਮੈਂ ਤੇ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਦਾ ਬਹੁਤ ਨੁਕਸਾਨ ਹੋ ਗਿਆ ਸੋਚੇਬ ਨਹੀਂ ਜਾ ਸਕਦਾ ਕਿੰਨਾ ਨੁਕਸਾਨ ਹੋ ਗਿਆ ਸਦਾ ਇਹ ਨਾਲੇ ਦਾ ਇਹ ਨਾਲਾ ਹਲਕਾ 20 ਸਾਲ ਪਿੱਛੇ ਚੱਲ ਗਿਆ ਬਹੁਤ ਬੁਰੀ ਹਾਲਤ ਹੋਈ ਹੈ ਸੋ ਪ੍ਰਧਾਨ ਜੀ ਨੂੰ ਬੇਨਤੀ ਆ ਕਿ ਸਰਕਾਰ ਨੂੰ ਕਹਿ ਕੇ ਸੀਐਮ ਸਾਹਿਬ ਨੂੰ ਕਹਿ ਕੇ ਪਹਿਲਾਂ ਵੀ ਦੇਲਾ ਪ੍ਰਸ਼ਾਸਨ ਡੀਸੀਐਸਐਪੀ ਸਾਡੇ ਨਾਲ ਲੱਗੇ ਆ ਉਹ ਤਾਂ ਲੱਗੇ ਬਚਾਓ ਤਾੜਿਆਂ ਦੇ ਵਿੱਚ ਪਤਾ ਹੀ ਨਾਲੇ ਨੂੰ ਦਬਾਵਾ ਬੈਲਟ ਕਰਨਾ ਆੇ ਨਾਲੇ ਦਾ ਸਾਰਾ ਬੁਨਿਆਦੀ ਢਾਂਚਾ ਤੈਸ਼ਨਾਚ ਹੋ ਗਿਆ ਸੜਕਾਂ ਸਾਰੀਆਂ ਬਣਾਈਆਂ ਸੀ ਸਭ ਉੱਡ ਗਈਆਂ ਪਾਣੀ ਦੇ ਵਿੱਚ ਅਸੀਂ ਕਈ ਪੰਚਾਇਤ ਘਰ ਬਣਾਏ ਸੀ ਕਈ ਹਸਪੀਟਲ ਬਣਾਏ ਸੀ ਸਭ ਡੁੱਬ ਗਏ ਸਭ ਬਰਬਾਦ ਹੋ ਗਿਆ ਤੋਂ ਮੈਂ ਇਹਨਾਂ ਨੂੰ ਕਹੂੰਗਾ ਕਿ ਹੁਣ ਤੁਹਾਨੂੰ ਵੱਡੇ ਲੈਵਲ ਤੇ ਮੁਖਤਰੀ ਸਾਹਿਬ ਨੂੰ ਕਹਿ ਕੇ ਸਾਨੂੰ ਇਹ ਨਾਲੇ ਵਾਲਿਆਂ ਨੂੰ ਜਿਹੜਾ ਕੋ ਬਚਾਇਓ ਸਾਡਾ ਸਦਾ ਹੀ ਹੱਥੀ ਜੋੜ ਸਕਦੇ ਉਹਨਾਂ ਦਾ ਗਾੜੀ ਚਲੋ ਲਾਤੀ ਘਰ ਕੋਈ ਫੀਟ ਚੋਂ ਉੱਪਰ ਪਹਲਾਵੇ ਸਰਪੰਚਾ ਦੇ ਬੰਦ